ਤੇਰੀ ਸਪੀਡ ਸੋਹਣੀ ਯਾਰ। ਮੈਂ ਤੈਨੂੰ ਕਿਹਾ ਤਾਂ ਹੈਗਾ ਮੈਨੂੰ ਸਿਖਾ ਦੇ ਹੁਣ ਧਾਰ ਗੈਂ ਦੀ।
ਆ ਦੇਖੋ ਜੀ, ਗੱਦਾ ਲਿਆਂਦਾ ਜੀ ਆਪਾਂ ਨੇ ਹੁਣ ਗਾਂ ਵਾਸਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਤੁਸੀਂ ਸਾਰਿਆਂ ਨੂੰ ਸਾਰਿਆਂ ਨੇ ਮੈਨੂੰ ਗੈਂ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੱਤੀਆਂ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ। ਤੇ ਆਪਣੀ ਬੱਚੀ ਹੁਣ ਬਿਲਕੁਲ ਠੀਕ ਹੈ। ਤੇ ਸਾਰੇ ਕਹਿ ਰਹੇ ਸੀ ਮੇਰੇ ਵੀਰ, ਮੇਰੀਆਂ ਭੈਣਾਂ ਵੀ ਇਹਨੂੰ ਚਾਹ ਪੱਤੀ ਵਗੈਰਾ ਵਾਲ ਕੇ ਵੀ ਇਹਨੂੰ ਪਿਲਾਇਓ ਵੀ ਇਹਨੇ ਠੀਕ ਹੋ ਜਾਣਾ। ਹਾਂਜੀ, ਅਸੀਂ ਕੀਤਾ ਸੀ, ਡਾਕਟਰ ਤੋਂ ਟੀਕੇ ਵਗੈਰਾ ਵੀ ਲਵਾਏ ਆ, ਪਰ ਚਲੋ ਜੀ ਰੱਬ ਦੀ ਕਿਰਪਾ ਦੇ ਨਾਲ ਹੁਣ ਐਨ ਬਿਲਕੁਲ ਠੀਕ ਠਾਕ ਹੈ ਜੀ। ਤੇ ਬਸ ਲੱਗੇ ਹੋਏ ਆ ਜੀ ਘਰ ਦੇ ਕੰਮ ਕਾਰ ਕਰਨ। ਤੇ ਮਨਦੀਪ ਅੱਜ ਮੇਰੇ ਨਾਲ ਕਰਵਾ ਰਹੇ ਆ ਥੋੜੀ ਜਿਹੀ ਹੈਲਪ। ਤੇ ਥੋੜਾ ਜਿਹਾ ਸਮਾਨ ਦੀ ਸੈਟਿੰਗ ਸ਼ੂਟਿੰਗ ਜੀ ਲੱਗੇ ਹੋਏ ਸੀ ਕਰਨ, ਮਨਦੀਪ ਲੱਗੇ ਹੋਏ ਆ। ਆਜੋ ਜੀ, ਦਿਖਾਉਣੀ ਹੈ ਜੀ ਤੁਹਾਨੂੰ। ਮਨਦੀਪ ਨੇ ਅੱਜ ਆਪਣਾ ਰਸੋਈ ਦੇ ਕੱਢਦੇ ਆ ਜੀ ਪੂਰੇ ਬੱਟ ਐਨ ਚਮਕਾਤੀ ਹੈ ਜੀ। ਸਤਿ ਸ੍ਰੀ ਅਕਾਲ ਕਰ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਤੇ ਲਖਵਿੰਦਰ ਨੇ ਕੱਲ੍ਹ ਨੂੰ ਜਾਣਾ ਹੈ ਜੀ ਅਸੀਂ, ਜਾਣੀ ਕਿ ਰਿਸ਼ਤੇਦਾਰੀ ਮੇਰੇ ਸਹੁਰਿਆਂ ਵੱਲ ਫੰਕਸ਼ਨ ਹੈ, ਉੱਧਰ ਜਾਣ ਕਰਕੇ ਅੱਜ ਕੰਮਕਾਰ ਖਾਸੇ ਤੇ ਇਕੱਠੇ, ਜਾਣੀ ਕਿ ਕੱਲ੍ਹ ਦੇ ਵੀ ਕੰਮ ਨਿਬੇੜਨੇ ਆ। ਫਿਰ ਇਹ ਲੱਗੀ ਵੀ ਤੇ ਕੱਪੜੇ ਧੋਣ, ਮੈਂ ਫ੍ਰੀ ਤਾਂ ਮਹਾਂ ਚੱਲ ਮੈਂ ਇੱਧਰ ਰਸੋਈ ਦੀ ਸਫਾਈ ਕਰਤੀ ਹੈ। ਆ ਉੱਪਰਲੀ ਕੰਸ ਸਾਫ਼ ਹੋ ਗਈ, ਥੱਲੇ ਵਾਲੀ ਕੰਸ ਸਾਫ਼ ਹੋ ਗਈ, ਡੱਬੇ ਡੁੱਬੇ ਇੱਧਰ ਸੈਟਿੰਗ ਕਰਕੇ ਲਾਤੇ ਸਾਰੇ। ਆ ਸਾਰਾ ਸਮਾਨ ਸੈੱਟ ਮੈਂ ਹੀ ਕਰਿਆ ਜੀ।
ਇਹ ਹੈਗੀ ਜੀ ਸਾਡੀ ਚੁੱਲ੍ਹੇ ਵਾਲੀ ਰਸੋਈ। ਇਹਨੂੰ ਅਸੀਂ ਮਤਲਬ ਕਿ ਹੁਣ ਥੋੜਾ ਮੌਸਮ ਦਾ ਪੈ ਗਿਆ ਜੀ ਫਰਕ, ਅਸੀਂ ਇਹਨੂੰ ਘੱਟੇ ਵਰਤਦੇ ਹਾਂ। ਤੇ ਇਹਦੀ ਇਹ ਅਸੀਂ ਸਿਆਲ ਵਾਸਤੇ ਰੱਖੀ ਹੋਈ ਹੈ ਜੀ।
ਹੂੰ, ਇਹ ਸਿਆਲ ਵਾਸਤੇ ਹੈ ਸਾਡੀ।
ਤੇ ਇੱਥੇ ਆਪਾਂ ਨੇ ਜੀ ਹੁਣ ਕਰਤੀ ਹੈ ਜੀ ਸਫਾਈ ਰਸੋਈ ਦੀ। ਮਨਦੀਪ ਨੇ ਲੱਗੇ ਹੋਏ ਤੇ ਮੈਂ ਆਪਣਾ ਕੱਪੜੇ ਵਗੈਰਾ ਲੱਗੀ ਹੋਈ ਤੀ ਜੀ ਧੋਣ, ਬਾਜ ਖੇਲਣ ਗਿਆ ਹੋਇਆ ਏ। ਤੇ ਅਸੀਂ ਕਿਹਾ ਵੀ ਚਲੋ ਕੰਮ ਕਰ ਨਿਬੇੜੀਏ, ਫਿਰ ਹੋਰ ਵੀ ਕਰਨੇ ਆ ਆਪਣੇ ਦਿਨ ਵਿੱਚ ਕੰਮ ਕਾਰ ਹੋਰ ਵੀ ਨੇ।
ਕੱਖ ਵੀ ਡਬਲ ਆਉਣੇ ਆ ਨਾ ਅੱਜ।
ਅੱਜ ਕੱਖ ਵੀ ਮਨਦੀਪ ਨੇ ਲੈ ਕੇ ਆਉਣੇ ਆ। ਤੇ ਕੱਲ
ਲਖਵਿੰਦਰ ਦੀ ਸਹੇਲੀ ਦੇ ਘਰਾਂ ਪਾਠ ਤੇ ਜਾਣਾ ਕੱਲ ਨੂੰ ਅਸੀਂ।
ਸਹੇਲੀ ਨਹੀਂ ਹੈਗੀ, ਮੇਰੀ ਭੈਣ ਹੈ, ਸਹੇਲੀ ਨਹੀਂ ਹੈ, ਚਾਚੇ ਦੀ ਕੁੜੀ ਬਾਹਰੋਂ ਆਈ ਹੈ ਜੀ, ਉਹਦੇ ਆਪਣਾ ਬੇਟੇ ਨੂੰ ਲੈ ਕੇ ਤੇ ਉਹਨਾਂ ਨੇ ਕਰਵਾਉਣਾ ਹੈ ਜੀ ਪਾਠ।
ਆਹ ਭੈਣ ਚਾਚੇ ਦੀ ਕੁੜੀ, ਇਹਦੇ ਨਾ ਇੱਕ ਉਹ ਕਿਸੇ ਲੇਡੀਜ਼ ਨੇ, ਕੁੜੀ ਨੇ, ਕਿਸੇ ਨੇ ਤੈਨੂੰ ਕਮੈਂਟ ਕੀਤਾ ਤਾਂ ਦੋ ਤਿੰਨ ਦਿਨ ਪਹਿਲਾਂ ਵੀ ਦੀਦੀ ਤੁਸੀਂ ਆਪਣੇ ਹੋਮ ਟੂਰ ਕਰੋ, ਆਪਣੇ ਘਰਾਂ ਗੇੜਾ ਮਾਰ ਕੇ ਆਓ।
ਅਗਰ ਟਾਈਮ ਲੱਗਿਆ ਤਾਂ ਆਪਾਂ ਕੱਲ੍ਹ ਨੂੰ ਜਾਵਾਂਗੇ, ਨਾਲ ਹੀ ਆ। ਆਪਾਂ ਨੇ ਜਾਣਾ ਤਾਂ ਜੀ, ਅਸੀਂ ਜਾਣਾ ਤਾਂ ਚੰਡੀਗੜ੍ਹ ਹੈ ਜੀ ਕੱਲ੍ਹ ਨੂੰ। ਅਗਰ ਸਾਡਾ ਟਾਈਮ ਲੱਗਿਆ ਤਾਂ ਜੀ ਅਸੀਂ ਕੱਲ੍ਹ ਨੂੰ ਗੇੜਾ ਮਾਰ ਆਉਂਗੇ ਜੀ। ਪੱਕਾ ਨਹੀਂ ਜੀ ਕਹਿੰਦੇ, ਕਿਉਂਕਿ ਸਾਨੂੰ ਫਿਰ ਮੱਝਾਂ ਕਰਕੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ।
ਤਿੰਨ ਸਾਢੇ ਤਿੰਨ ਚਾਰ ਵਜੇ ਨੂੰ ਮੁੰਡਾ ਪੈਂਦਾ ਪੱਕਾ।
ਹਾਂ, ਸਾਨੂੰ ਤਕਰੀਬਨ ਸਾਢੇ ਤਿੰਨ ਵਜੇ ਨੂੰ ਕਿਸੇ ਵੀ ਹਾਲਤ 'ਚ ਘਰੇ ਆਉਣਾ ਪੈਂਦਾ, ਕਿਉਂਕਿ ਸਾਡਾ ਮੱਝਾਂ ਦਾ ਟਾਈਮ ਹੋ ਜਾਂਦਾ। ਤੇ ਬਾਕੀ ਚਲੋ ਜੀ,
ਲੋ ਜੀ, ਰਸੋਈ ਤਾਂ ਹੋ ਗਈ ਤੁਹਾਡੀ ਡਨ ਬਈ।
ਚਲੋ ਜੀ, ਫਿਰ ਬਾਕੀ ਆਪਾਂ ਕਰ ਲਈ ਹੋਰ ਜੀ ਘਰ ਦੇ ਕੰਮ ਕਾਰ ਦਿਖਾਉਂਦੇ ਆ ਤੁਹਾਨੂੰ।
ਆਪਾਂ ਲੱਗੇ ਵੀ ਜੀ ਸਾਫ ਸਫਾਈ ਕਰਨ ਅੱਜ, ਤੇ ਲਖਵਿੰਦਰ ਲੱਗੇ ਵੇ ਸਫਾਈ ਕਰਨ, ਮੈਂ ਰਸੋਈ ਦੇ ਵਿੱਚ ਲੱਗਿਆ ਹੋਇਆ। ਤਾਂ ਉਹ ਤੋਂ ਬਾਅਦ ਅੰਦਰ ਹੁਣ ਤਕਰੀਬਨ ਤਕਰੀਬਨ ਆਪਣਾ ਖਤਮ ਹੋ ਚੱਲਿਆ। ਕੱਲ੍ਹ ਦਾ ਮੌਸਮ ਖਰਾਬ ਤਾਂ ਤੇ ਮੀਂਹ ਵਗੈਰਾ ਪਿਆ ਰਾਤ, ਗਰਦਾ ਗੁਰਦਾ ਸੋਹਣਾ ਹੋ ਰਿਹਾ ਕੱਲ੍ਹ ਦਾ, ਉਹਦੇ ਕਰਕੇ ਧੂੜ ਮਿੱਟੀ ਗਰਦਾ ਪਿਆ ਹੋਇਆ। ਤਾਂ ਸਫਾਈ ਦਾ ਆਪਣਾ ਹੋ ਚੱਲਿਆ ਕੰਪਲੀਟ। ਇਸ ਤੋਂ ਬਾਅਦ ਫਿਰ ਹਲੇ ਕੱਖ ਕੰਡਾ ਉਹ ਰਹਿੰਦਾ ਕੰਮ ਸਾਰਾ, ਤੇ ਰੋਪੜ ਜਾ ਕੇ ਆਉਣਾ, ਸਮਾਨ ਲੈ ਕੇ ਆਉਣਾ, ਇੱਕ ਦੋ ਗੇੜੇ ਉੱਧਰ ਵੀ, ਉਹ ਵੀ ਕੰਮ ਕੰਪਲੀਟ ਹੋਣਾ ਹਲੇ। ਇਹ ਤੋਂ ਬਾਅਦ ਕੀ ਕਰਨਾ ਲਖਵਿੰਦਰ?
ਬਸ ਆਹੀ ਘਰ ਦਾ ਕੰਮ, ਮੈਂ ਤਾਂ ਬਸ ਆਹ ਲੀਰਾਂ ਲੂਰਾਂ ਜਿਹੀਆਂ ਫੇਰਨੀਆਂ ਦਰਵਾਜ਼ਿਆਂ 'ਤੇ, ਹਲਕੀ ਹਲਕੀ ਮਿੱਟੀ ਜਿਹੀ ਪਈ ਵੀ ਹੈ, ਤੇ ਬਸ ਕਰ ਲਈਏ।
ਹੂੰ
ਜਾਓ ਤੁਸੀਂ ਆਪਣਾ ਜਾ ਕੇ ਫਿਰ ਉਹ ਕੱਖ ਵੱਢ ਕੇ ਲੈ ਕੇ ਆਉਣੇ ਪਹਿਲਾਂ।
ਹਾਂ ਯਾਰ, ਕੱਖ ਉਹੀ ਹੈ, ਇੱਥੇ ਤੇ ਇੱਥੇ ਤੇ ਹਾਂ ਇੱਥੇ ਤੇ ਵੱਢ ਲੈਣੇ,
ਮੌਸਮ ਹੈਗਾ ਖਰਾਬ, ਆਪਣੇ ਕੱਖ ਇੱਧਰ ਦੇ ਹੀ ਉਰੀ ਤੇ ਪਿੰਡ 'ਚ ਹੀ ਇੱਥੇ ਦੇ ਵੱਢ ਲੈਣੇ, ਦੁਕਾਨਾਂ ਪਿੱਛੇ ਤੇ ਵੱਢ ਲੈਣੇ, ਠੀਕ ਹੈ। ਫਿਰ ਇਹਨੂੰ ਵੀ ਜੇ ਵੱਢ ਹੋ ਜੂਗੇ ਕੱਖ, ਇਹ ਇੱਕ ਵਾਰ ਇੱਧਰ ਤੇ ਪੈ ਜੂਗੇ ਨਾ, ਹਾਂ, ਫਿਰ ਇਹਦੇ ਹਜੇ ਹਲਕਾ ਜਿਹਾ ਹੁਣ ਮਾੜਾ ਮੋਟਾ ਜੇ ਮੀਂਹ ਜਿਹਾ ਉਹ ਹੋ ਗਿਆ, ਫਿਰ ਆਪਾਂ ਬਜਵਾਈ ਕਰਵਾ ਦਿੰਦੇ ਆ, ਮੱਕੀ ਬੀਜ ਦਿੰਦੇ ਆ।
ਇਹਨੂੰ ਬਾਕੀ ਬੀਜ ਦਈਏ। ਹਾਂ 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 ਹਾਂ, ਮੱਕੀ ਬੀਜ ਕੇ ਪਾਸੇ ਕਰੀਏ।
ਆਪਾਂ ਕਰ ਲਈਏ ਜੀ ਆਪਣੀ ਸਾਫ ਸਫਾਈ। ਚਲੋ ਜੀ, ਫਿਰ ਮਿਲਦੇ ਆ ਜੀ ਤੁਹਾਨੂੰ। ਮਨਦੀਪ ਨੇ ਲਿਆਂਦਾ ਜੀ, ਆ ਦੇਖੋ ਜੀ ਗੱਦਾ ਲਿਆਂਦਾ ਜੀ ਆਪਾਂ ਨੇ ਹੁਣ ਗਾਂ ਵਾਸਤੇ। ਇਹ ਅੰਦਰ ਤੋਂ ਲੱਗਿਆ ਵਾ ਗੇਟ।
ਹਾਂ, ਮੈਂ ਤੈਨੂੰ ਕਿਹਾ ਤਾਂ ਹੈਗਾ ਤਾਂ ਗੇਟ ਖੋਲ ਦੇ। ਹਾਂ, ਉਹਦੇ ਵਾਸਤੇ ਆ ਜਿਹੜਾ ਪੱਲੀਆਂ ਪੁੱਲੀਆਂ।
ਬਸ ਸਤਿ ਸ੍ਰੀ ਅਕਾਲ ਜੀ, ਬਸ ਸਤਿ ਸ੍ਰੀ ਅਕਾਲ ਜੀ।
ਸੱਚੀ ਕਾ ਕਰ ਪੁੱਤ ਸਾਹਮਣੇ ਨੂੰ।
ਕਿਆ ਹੋਇਆ ਜੀ?
ਭੁੱਖੂ ਲੱਗੀ ਵੀ ਹੈ ਸਾਨੂੰ, ਹੁਣ ਸਾਨੂੰ ਰੋਟੀ ਚਾਹੀਦੀ ਹੈ।
ਹਾਂਜੀ,
ਪਾਪਾ ਰੋਟੀ ਬਣੀ ਵੀ ਹੈ ਅੰਦਰ।
ਰੋਟ
ਅਗਲੀ ਅਗਲੀ ਵੀਡੀਓ ਚ ਮਿਲਦੇ।
ਬਸ ਚੱਲ ਖਤਮ ਕਹਾਣੀ ਕਰਤੀ ਨਾ ਤਾਂ।
ਓਏ ਗੱਲ ਕਰੇ ਕਰ, ਆਏ ਨਹੀਂ ਚੀਜ਼ੀਆਂ ਤਾਂ ਬਥੇਰੀਆਂ, ਸਾਜਰੀ ਗੇੜਾ ਲੈਣ ਗਿਆ ਬਈ, ਲੈ ਕੇ ਆ ਗਿਆ ਤਾਂ
ਹਾਂ
ਐ ਸੋਹਣਾ ਹੋ ਜਾਣਾ ਕਮਰਾ ਮੋਟੀ ਉਹਦੇ ਵੀ ਉੱਪਰ ਸਫੈਦੀ ਕਰਨ ਦੀ ਲੋੜ ਨਹੀਂ, ਉਹ ਕਰਾਉਣਾ ਆਪਾਂ ਨੇ ਅੰਦਰ। ਦੁੱਧ ਦਿੱਤਾ ਜੀ ਢੋਲੀ ਚ ਪਾ, ਤੇ ਆਹ ਸਾਡਾ ਬੱਛੂ ਹੈ ਜੀ, ਇਹ ਸੋਹਣਾ ਜਿਹਾ ਸਾਡਾ ਆੜੀ ਹੈ ਸਾਡਾ ਵਿਚਾਰਾ ਪਾਰਾ ਜਿਹਾ।
ਇਹ ਰੱਬ ਦਾ ਜੀ ਵਿਚਾਰਾ। ਹੁਣ ਪਹਿਲਾਂ ਨਾਲ ਤੇ ਠੀਕ ਹੈ ਹਾਲਤ ਅੱਜ, ਹਨਾ?
ਹੁਣ ਤਾਂ ਠੀਕ ਹੈ।
ਪਹਿਲਾਂ ਨਾਲ ਤੇ ਤਾਂ ਤਕੜਾ ਲੱਗ ਰਿਹਾ ਹੁਣ। ਜਦ ਆਇਆ ਤਾਂ ਜਦ ਤਾਂ ਬਹੁਤ ਜ਼ਿਆਦਾ ਕਮਜ਼ੋਰ ਤੀ ਹਾਲਤ ਇਹਦੀ। ਤੇਰੀ ਸਪੀਡ ਸੋਹਣੀ ਯਾਰ। ਮੈਂ ਤੈਨੂੰ ਕਿਹਾ ਤਾਂ ਹੈਗਾ ਮੈਨੂੰ ਸਿਖਾ ਦੇ ਹੁਣ ਧਾਰ ਗੈਂ ਦੀ। ਇੱਕ ਮੇਰੇ ਕਿਸੇ ਵੀਰ ਨੇ ਕਮੈਂਟ ਵੀ ਕਰਿਆ ਵਾ ਤਾਂ ਵੀ ਮਨਦੀਪ ਵੀਰੇ ਤੁਸੀਂ ਧਾਰ ਸਿੱਖ ਲਓ ਗੈਂ ਦੀ ਉਹਦੇ ਪਰ। ਠੀਕ ਹੈ। ਰੋਪੜ ਵੀ ਜਾਣਾ ਹੁਣ?
ਬਾਅਦ ਨਾਲ ਫੋਨ ਭੰਨ ਤੇ ਉਹ ਸਕਰੀਨ ਹੀ ਪਵਾਉਣੀ ਹੁੰਦੀ।
ਗੁੱਡ ਯਾਰ, ਆ ਤਾਂ ਵਧੀਆ ਕਰਤਾ ਬਾਜ ਨੇ ਫਿਰ, ਹੈ ਪੈਸਿਆਂ ਨੂੰ ਥੋਂ ਕਰਤਾ। ਸਕਰੀਨ ਪਵਾ ਕੇ ਲੈ ਕੇ ਆਉਣੀ ਫਿਰ ਰੋਪੜ ਤੋਂ।
ਜੇ ਉਹਦਾ ਟਾਈਮ ਹੋਇਆ ਫਿਰ ਤਾਂ ਦੇ ਆਣਾ ਫੋਨ, ਕੱਲ ਹੀ ਫੜ ਲੂ।
ਹਾਂ ਹਾਂ, ਕੱਲ੍ਹ ਨੂੰ ਫੜ ਲੂੰਗੇ, ਚਾਹੇ ਨਹੀਂ ਮੈਂ ਫੜ ਲਿਆਉਂਗਾ ਕੋਈ ਨਾ, ਜੇ ਘੰਟੇ ਡੇਢ ਘੰਟੇ ਤੱਕ ਲੈ ਕੇ ਆਉਣਾ ਹੋਇਆ ਨਾ, ਮੈਂ ਫੜ ਲਿਆਉਣਾ ਜਾ ਕੇ ਮੋਟਰਸਾਈਕਲ ਤੇ ਫਿਰ।
ਮੇਰਾ ਪਤਾ ਹੀ ਨਹੀਂ ਲੱਗਿਆ ਕਿਵੇਂ ਗੇਰ ਕੇ ਫੋਨ ਮਿੰਟਾਂ ਸਕਿੰਟਾਂ 'ਚ ਸਕਰੀਨ ਭੰਨਤੀ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਗਾਹਾਂ ਨੂੰ ਘੱਟ ਕਰਨਾ, ਉਹਨੂੰ ਫੋਨ ਦੇਣਾ ਘੱਟ ਕਰਦੇ ਯਾਰ। ਫੋਨ ਨਾ ਉਹਨੂੰ ਹੁਣ ਕਿਆ ਪਤਾ, ਉਹ ਤਾਂ ਜਵਾਕ ਹੈ ਨਾ, ਉਹਨੂੰ ਕਹਿ ਸਕਦੇ ਨਾ ਝਿੜਕ ਸਕਦੇ, ਕਿਆ ਫਾਇਦਾ। ਠੀਕ ਹੈ, ਉਹਨੂੰ ਫੋਨ ਦੇਣਾ ਘੱਟ ਕਰੋ ਆਪਣਾ। ਮੈਂ ਤੈਨੂੰ ਕਹਿ ਰਿਹਾ ਫੋਨ ਦੇਣਾ ਘੱਟ ਕਰੋ।
ਯਾਰ ਮੈਂ ਤਾਂ
ਨਹੀਂ, ਮੇਰਾ ਫੋਨ ਉਹ ਨਹੀਂ ਬੈਠਾ ਹੁਣ। ਮੈਂ ਤੈਨੂੰ ਕਹਿ ਰਿਹਾ ਫੋਨ ਦੇਣਾ ਘੱਟ ਕਰੋ, ਮੇਰਾ ਫੋਨ ਲੈ ਕੇ ਗਿਆ ਪਿਆ।
ਉਹ ਮੈਂ ਨਾ ਦੁਕਾਨ ਦੇ ਵਿੱਚ ਤੇ ਸਮਾਨ ਲੰਦੀ ਦੀ ਗਾਂ ਦੇ ਕਾੜੇ ਵਾਸਤੇ, ਉਹ
ਆਓ ਮੈਂ ਕੱਖ ਵੱਢਦਾ, ਮੈਨੂੰ ਕਾਲ ਵੀ ਆਈ ਸੀ ਉਹਦੀ।
ਮੈਂ ਕਿਹਾ ਚੱਲ, ਮੈਨੂੰ ਕਹਿੰਦਾ ਫੋਨ ਦੇ ਦੇ ਮੰਮਾ, ਮੈਂ ਦੋ ਮਿੰਟ ਵਾਸਤੇ ਦੇ ਦੇ। ਮੈਂ ਕਿਹਾ ਚੱਲ ਮੈਂ ਸਮਾਨ ਪਵਾ ਲਵਾਂ ਵੀ ਕਿਤੇ ਬਾਹਰ ਨੂੰ ਨਾ ਭੱਜ ਜਾਵੇ। ਮੈਂ ਫੜਾ ਤਿਆ, ਪਤਾ ਹੀ ਨਹੀਂ ਲੱਗਿਆ ਕਿਹੜਾ ਟਾਈਮ ਗੇਰ ਤੇ।
ਹੂੰ ਏਦਾਂ ਹੀ ਆ।
ਚੱਲ ਕੋਈ ਨਾ।
ਚੱਲ ਵਧੀਆ, ਜੋ ਰੱਬ ਕਰਦਾ ਚੰਗਾ ਹੀ ਚੰਗਾ ਬਾਈ, ਪਤਾ ਨਹੀਂ ਕਿਹਦਾ ਭਲਾ ਇਹਦੇ ਵਿੱਚ। ਲੋ ਜੀ, ਆਪਾਂ ਨਵੇੜੀਏ ਕੰਮ ਕਰ। ਲੋ ਜੀ, ਲਖਵਿੰਦਰ ਲੱਗੇ ਵੇ ਆ ਗਾਂ ਚੋਣ, ਮੱਝਾਂ ਲਈਆਂ ਚੋ ਲਖਵਿੰਦਰ ਨੇ। ਤੇ ਲਖਵਿੰਦਰ ਕਿੱਦਾਂ ਧਾਰ ਕਹਿੰਦੀ?
ਬਹੁਤ ਵਧੀਆ ਪੋਲੀ ਪਈ ਆ।
ਸ਼ੁਕਰ ਹੈ ਪ੍ਰਮਾਤਮਾ ਦਾ ਬਾਈ। ਬਾਕੀ ਉਹ ਤਾਂ ਨਿਬੜ ਗਿਆ ਮੈਂ ਵਾਲਾ ਤਾਂ,
ਮੈਸਾਂ ਚੋਲੀਆਂ ਸਾਰੀਆਂ,
ਹੁਣ ਇਹ ਤੋਂ ਬਾਅਦ ਕੀ ਕਰਨਾ ਫਿਰ?
ਬਸ ਹੁਣ ਘਰ ਦੇ ਕੰਮਕਾਰ ਅੰਦਰ।
ਮੈਂ ਵੀ ਕਰ ਲਿਆ ਟੋਕਾ, ਕੱਖ ਪਾਉਣ ਲੱਗਿਆ ਬਸ, ਤੇ ਕੁਛ ਪਏ ਆ ਰੇਹੜੀ ਦੇ ਵਿੱਚ, ਨਿਬੜ ਗਿਆ। ਬਾਕੀ ਗੋਹਾ ਗੂਹਾ ਸਾਰਾ ਸਾਫ ਸਫਾਈ ਆਪਣਾ ਅੱਜ ਆ ਲੋਕੇ ਆ ਜੀ।
ਆ ਦੁੱਧ ਪਾਣਾ ਤਾਂ ਢੋਲੀ ਚ।
ਲੋ ਜੀ।